ਉਹੀ ਆ ਇਹ, ਉਹ ਕਹੀ ਜਾਂਦਾ ਸਕੂਟਰੀ ਵਾਲਾ ਕਹੀ ਜਾਂਦਾ ਮੈਨੂੰ ਠੱਗ ਲਿਆ, ਉਹਦਾ ਦੋ ਰੁਪਈਏ ਵੱਧ ਭਾਵੇਂ ਲਾ ਦੇਵੇ। ਹੈਂ, ਚੀਜ਼ ਵਧੀਆ ਦਊ।
ਹਾਂ, ਨਹੀਂ ਨਹੀਂ, ਆਹ ਤਾਂ ਸਾਈਕਲ ਤੇਰਾ ਟਾਇਰ ਵੀ ਵਿੱਚ ਰਕਸ਼ੇ ਦਾ ਪਵਾ ਲਿਆਂਦਾ।
ਇਹਦਾ ਹੋਇਆ ਤਾਂ ਮਾੜਾ ਜਿਹਾ ਇਹਨੂੰ ਐਂ ਕਰ ਦਿਓ ਤੇ ਨਹੀਂ ਪਲਾਸ ਕੋਲੇ ਸਵੇਰੇ ਉਸ ਘਰੇ ਮੈਂ ਕਰ ਦੂੰਗਾ।
ਆਹੋ,
ਠੀਕ ਆ,
ਠੀਕ ਆ, ਠੀਕ ਆ। ਇਹੀ ਕਰ ਕਰ ਜੀ ਕਰਦਾ।
ਇਹੀ ਕਰਦਾ, ਹੋਰ ਸਾਰਾ ਸਾਈਕਲ ਠੀਕ ਹੈ।
ਚੱਲ ਲੈ ਜਾ।
ਹਜੇ ਉਹ ਰੇੜਾ ਫਿਰ ਛੱਡ ਕੇ ਜਾਣਾ।
ਆਹੋ,
ਉਹ ਬਾਈ
ਹੂੰ
ਉਹਨੇ ਉਹੀ ਖੋਲ ਕੇ ਪਾ ਦੇ। ਹੈਂ,
ਹੈਂ,
ਉਹੀ ਮੈਂ ਖੋਲ ਕੇ ਪਾ ਦੇ।
ਹੋਰ ਉਹੀ ਪਾ ਦੇ।
ਉਹੀ ਪਾਤੇ ਤਾਂ ਤੇਰੇ ਬਦਲਾਤੇ ਅਸੀਂ।
ਹਾਂ ਹਾਂ ਹਾਂ
ਹੂੰ
ਓਏ ਉਹੀ ਪਾ ਦੇ।
ਇਹ ਤਾਂ ਨਵੇਂ ਆ ਪਤੰਦਰਾ, ਇਹ ਕਿ ਪੁਰਾਣੇ ਕਿੱਥੇ, ਤਾਂ ਨਵੇਂ ਆ, ਨਵੇਂ ਦੇ ਨਾਲ ਦੇ ਹੀ ਆ। ਉਹਦੇ ਤਾਂ ਉਹ ਹੈਗੇ ਉਧਰ ਅੱਡ, ਉਹ ਤਾਂ ਘਰੇ ਕਢਿਆ ਜਾਂਦਾ ਸਾਈਕਲ, ਉਹ ਤਾਂ ਘਰੇ ਕਢਾਇਆ ਜਾਂਦਾ ਦੂਜਾ ਤਾਂ।
ਹੈਂ ਹੂੰ
ਗੁਰਪੁਰਬ ਮਨਾਉਣਾ ਆਪਾਂ ਪੂਰਾ ਧੂਮ ਧਾਮ ਦੇ ਨਾਲ ਬਾਬੇ ਦੇ ਘਰੇ। ਹਾਂ, ਸਾਰੀ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆਇਓ ਸੰਗਰਾਂਦ ਵਾਲੇ ਦਿਨ। ਭੋਗ ਪੈਣਗੇ ਸਹਿਜ ਪਾਠ ਦੇ ਤੇ ਗੁਰਪੁਰਬ ਨਾਲੇ ਆਪਾਂ ਮਨਾਉਣਾ ਇੱਥੇ। ਸਾਰਿਆਂ ਨੂੰ ਬੇਨਤੀ ਕਰਦੇ ਆ ਨਗਰ ਨਿਵਾਸੀਆਂ ਨੂੰ। ਅੱਜ ਆ ਸੰਗਤਾਂ ਨੇ, ਮਾਈਆਂ ਨੇ, ਸਾਰਿਆਂ ਨੇ ਆਪਣੇ ਨੇ ਗੁਰਦੁਆਰੇ ਨੂੰ ਸਾਫ਼ ਸਫਾਈਆ ਕਰਿਆ ਇਹਦਾ ਪੂਰਾ, ਕਿਉਂਕਿ ਮਹਾਰਾਜ ਦੇ ਦਿਨ ਆਉਣੇ ਆ ਗੁਰੂ ਨਾਨਕ ਦੇਵ ਜੀ ਦੇ। ਆਏ ਹਾਂ, ਐ ਮਰੋੜਦੇ ਆ
ਯਾਰ ਤੁਸੀਂ ਤਾਂ ਆਪਦੇ ਜੋਗੀ ਧਰ ਲਓ ਯਾਰ।
ਆਪਣੇ ਜੋਗੀ ਢਾਲਾ, ਫਿਰ ਬੁੜੀਆਂ ਨੇ ਤਾਂ ਜਾਣਾ ਵਾ। ਨਹੀਂ ਨਹੀਂ, ਇਹਨਾਂ ਨੇ ਨਹੀਂ ਪੀਣੀ। ਆ ਜਾ ਇੱਥੋਂ ਇੱਥੋਂ। ਹਾਂ ਚੱਲ ਬਸ ਬਹੁਤ ਆ। ਚੱਲ ਦੇਖ ਬਾਬਾ ਗੇੜਾ ਇੱਕ ਅੱਧਾ ਦੇ ਹੋਰ।
ਖੜ ਜਾ ਖੜ ਜਾ, ਹਜੇ
ਕਰਦੇ ਕਰਦੇ ਜਾਂਟੇ ਦੂਜਾ ਕਰਾ ਟਕਾ ਕੇ ਕਰਾ ਇਹਨੂੰ ਟਾਇਟ ਕਰਾ ਪੂਰਾ। ਆ ਖੜਾ ਬਾਬਾ, ਇਹਨੇ ਚਲਾਉਣਾ ਸਾਈਕਲ ਇਹ। ਹਾਂ, ਉਹਦੇ ਤੁਹਾਨੂੰ ਕਿੰਨਾ ਇਹਦਾ ਵਜਨ ਦੱਸਿਆ ਸੀਗਾ, ਉਨਾ ਇਹਦਾ ਦੋ ਕੁਇੰਟਲ ਦੇ ਨੇੜ ਆ ਇਹ।
ਸਾਈਕਲ ਵਾਲੇ ਕਾ ਬਾਬੇ ਨੂੰ ਜਾਣਦਾ।
ਹਾਂ, ਜਿਹੜਾ ਸਾਈਕਲ ਵਾਲਾ ਜੀ ਤੋਂ ਲਿਆ ਸੀ ਉਹ ਵੀ ਜਾਣਦਾ ਸੀ, ਉਹਨੇ ਰਕਸ਼ੇ ਦੇ ਟਾਇਰ ਪਾਤੇ, ਕਹਿੰਦਾ ਦੋਨੇ ਉਹਦੇ ਵਾਸਤੇ ਤਾਂ, ਕਹਿੰਦਾ ਟਾਇਰ ਰਕਸ਼ੇ ਦੇ ਕੱਟਣਗੇ।
ਉਹ
ਚੱਕ ਬਾਬਾ।
ਉੱਥੋਂ ਦੀ ਉਹ ਤਾਂ ਪੂਰਾ ਜਾਣਦਾ ਇਹਨੂੰ।
ਸ਼ਰਮਾ ਸ਼ਰਮਾ ਅੱਡੇ ਦੇ ਵਿੱਚ
ਹਾਂ, ਅੱਡੇ ਦੇ ਵਿੱਚ ਸ਼ਰਮਾ ਉਹ।
ਉਹ ਜਿਹੜਾ ਠੇਕੇ ਦੇ ਨਾਲ ਹੀ ਆ।
ਆਲੂਆਂ ਦੀਆਂ ਬੁਰਗੀਆਂ ਆਪਣੀਆਂ ਪਈਆਂ, ਤਿੰਨ ਲਿਆਂਦੀਆਂ ਸੀ, ਚਾਰ ਕਢਾ ਕੇ।
ਲੋਕੋ ਮੋੜ ਸੜਕ ਤੇ।
ਅੱਡੇ ਦੇ ਵਿੱਚ ਜਦੋਂ ਆਇਆ ਅੱਡਾ, ਨਾਲ ਹੀ ਦੁਕਾਨ ਆ। ਇੱਧਰਲੇ ਪਾਸੇ ਛਾਪਿਆਂ ਵਾਲੇ ਦੀ ਦੁਕਾਨ ਆ, ਜਿੱਥੇ ਜਿਹੜੇ ਕਾਟ ਕੂਟ ਛਾਪਦਾ।
ਦਾਤੀ ਦਾ ਪਈ ਆ। ਦਾਤੀ
ਉਹ ਦਾਤੀ ਤਾਂ ਕਿਤੇ ਛੱਡ ਤੇ ਉੱਥੇ ਨਹੀਂ ਸੀ।
ਕਿੱਥੇ ਇੱਥੇ ਆਈ ਆ ਇਹ?
ਦਾਤੀਆਂ ਦੇ ਅਸੀਂ ਭਾਲ ਭਾਲ
ਆਹ ਡੋਲੀ ਚ ਪਈ ਆ। ਡੋਲੀ ਚ।
ਦਾਤੀ ਦਾ ਭਾਲ ਭਾਲ।
ਸਾਰੇ ਇੱਧਰ ਮਾਂਜਾ ਮੂੰਜਾ ਮਾਰਤਾ ਇੱਧਰ ਸਾਰੇ ਟਿਕਾ ਕੇ ਸਾਫ ਸਫਾਈਆ ਕਰਤਾ ਬਾਬੇ ਦੇ। ਪ੍ਰੀਤਮ ਸਿੰਘਾ, ਉਹ ਪ੍ਰੀਤਮ ਸਿੰਘਾ
ਕਿੱਥੇ ਯਾਰ ਆਪਣੀ ਦਾਤੀ
ਕਰਤਾ ਸਾਫ ਸਫਾਈਆ ਬਾਬੇ ਦੇ। ਆ ਪੂਰਾ ਦੇਖ ਲੈ ਇੱਧਰ, ਇੱਧਰ ਸਾਰੇ ਆ ਐਂ ਦੇਖ ਆ ਬੂਟਿਆਂ ਬਾਟਾ ਜੋ ਫੁੱਲ ਫਲ ਜਿਹੜੇ ਵਾਧੂ ਘਾਟੂ ਸਾਰੇ ਪੱਟ ਤੇ। ਆਹ ਦੇਖ ਐ
ਮੈਂ ਤਾਂ ਦੇਖ ਕੇ ਹੈਗਾ ਨਾਲ ਆਇਆ।
ਸਾਰੇ ਫੁੱਲਾਂ ਫੁੱਲਾਂ ਦੇ ਨਾਲੋਂ ਪੱਟ ਤੇ ਜਾਵਾਂ।
ਕਿਆ
ਮੈਂ ਰੱਖੀ ਸੀ ਇੱਥੇ ਬਾਹਰ।
ਅਰੇ ਰੰਬੀ ਜੀ ਕਿੱਥੇ ਆ?